ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 6-6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕਿਸੇ ਵੀ ਚੀਜ਼ ਤੇ ਪਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਜਲਦੀ ਵੀ ਬਹੁਤ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਵੇਂ ਦੇਖਣ ਵਾਲੇ ਵੀ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ। ਧਾਗਾ ਪਿਛਲੇ ਪਾਸੇ ਕਰਕੇ, ਇੱਧਰ ਨੂੰ ਕਰਕੇ ਆਪਾਂ ਪੂਰੀ ਸਿਲਾਈ ਆਪਾਂ ਸਿੱਧੀ ਬਣਾ ਲਵਾਂਗੇ। ਕੁੰਡੇ ਪਾ ਕੇ ਫਸਟ ਵਾਲੀ ਸਿਲਾਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਸਿੱਧੀ ਬਣਾ ਲਵਾਂਗੇ। ਤੁਹਾਡੀ ਆਪਣੀ ਮਰਜ਼ੀ ਹੈ, ਸਿੱਧੀ ਬਣਾਓ, ਉਲਟੀ ਬਣਾਓ। ਤੇ ਆਪਾਂ ਇਹਨੂੰ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਤੇ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਜ਼ਰੂਰ ਮੇਰੇ ਚੈਨਲ ਨੂੰ ਸਪੋਰਟ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਪੂਰੀ ਵੀਡੀਓ ਦੇਖਿਆ ਕਰੋ, ਨਾਲੇ ਸ਼ੇਅਰ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ, ਕਿ ਮੈਂ ਜਿਹੜੀ ਵੀਡੀਓ ਪਾਵਾਂ ਤੁਹਾਡੇ ਤੱਕ ਪਹਿਲਾਂ ਪਹੁੰਚੇ। ਚਲੋ ਜੀ, ਆਪਾਂ ਉਲਟੀ ਸਿਲਾਈ ਪੂਰੀ ਬਣਾ ਲਈ ਆ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਆਪਾਂ ਇੱਕ ਕੁੰਡਾ ਤਾਰਿਆ ਤੇ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ। ਚਾਰ ਕੁੰਡੇ, ਇੱਕ ਕੁੰਡਾ ਤਾਰ ਕੇ ਆਪਾਂ ਚਾਰ ਕੁੰਡੇ ਉਲਟੇ ਬਣਾ ਲਏ, ਦੋ ਕੁੰਡੇ ਸਿੱਧੇ ਬਣਾਵਾਂਗੇ ਜੀ। ਆਪਣਾ 6 ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਅੱਗੇ ਇਹੀ ਆਪਾਂ 6 ਕੁੰਡੇ 6 6 ਕਰਦੇ ਤੇ ਆਪਣਾ ਡਿਜ਼ਾਈਨ ਬਣਾਉਂਦੇ ਆ। ਧਾਗਾ ਅੱਗੇ ਕਰਾਂਗੇ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਫਿਰ ਤੋਂ ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਐਂਡ ਤੇ ਵੀ ਆਪਣੇ ਕੋਲੇ 4 ਕੁੰਡੇ ਉਲਟੇ। ਉਲਟੀ ਸਿਲਾਈ 'ਚ ਆਪਾਂ ਇਹ ਸਿਲਾਈ ਪੂਰੀ ਉਲਟੀ ਬਣਾ ਲੈਣੀ ਹੈ ਜੀ। ਇਹਦੇ 'ਚ ਆਪਾਂ ਕੋਈ ਉਲਟਾ ਸਿੱਧਾ ਨਹੀਂ ਕਰਨੇ ਕੁੰਡੇ, ਪੂਰੀ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਜੀ। ਹੁਣ ਆਪਾਂ ਫਿਰ ਤੋਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਆ ਕੇ ਆਪਾਂ 4 ਕੁੰਡੇ ਉਲਟੇ, 2 ਕੁੰਡੇ ਸਿੱਧੇ, ਇੱਥੇ ਆਪਾਂ 4 ਕੁੰਡੇ ਉਲਟੇ ਤੇ 2 ਕੁੰਡੇ ਸਿੱਧੇ ਬਣਾਉਣੇ ਆ। ਸਿੱਧੇ ਪਾਸੇ ਉਲਟੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਹੈ ਜੀ। ਆਪਣੀ ਉਲਟੀ ਸਿਲਾਈ ਆ ਗਈ ਚੌਥੀ ਸਿਲਾਈ ਜੀ। ਆ ਨੀਚੇ ਵਾਲੀ ਸਿਲਾਈ ਨੂੰ ਲੈ ਕੇ ਚੌਥੀ ਸਿਲਾਈ ਆ। ਤੇ ਹੁਣ ਆਪਣੇ ਆ ਗਈ ਜੀ ਪੰਜਵੀਂ ਸਿਲਾਈ।
ਚਾਰ ਕੁੰਡੇ ਆਪਾਂ ਉਲਟੇ ਬਣਾ ਲਏ। ਇੱਥੇ ਹੁਣ ਜਿਹੜੇ ਆਪਣੇ ਆ ਦੋ ਕੁੰਡੇ, ਇਹਨਾਂ ਤੇ ਆਪਾਂ ਹੁਣ ਬਣਾਵਾਂਗੇ ਜੀ ਡਿਜ਼ਾਈਨ। ਆਹ ਜਿਹੜੇ ਦੋ ਕੁੰਡੇ ਆ, ਚਾਰ ਕੁੰਡੇ ਆਪਾਂ ਉਲਟੇ ਬਣਾ ਲਏ, ਇਹਨਾਂ ਦੋ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਇਹ ਤੇ ਲਾਵਾਂਗੇ ਆਪਾਂ 1, 2, 3, ਆਪਾਂ ਇੱਥੇ 4 ਆਹ ਛੱਡ ਦੇਣੇ ਆ ਜੀ। ਆਪਾਂ ਇੱਥੋਂ ਇਸ ਤਰ੍ਹਾਂ ਕੁੰਡਾ ਬਣਾ ਲੈਣਾ ਇੱਕ। ਹੁਣ ਆਪਾਂ ਇੱਧਰਲੇ ਪਾਸੋਂ 1, 2, 3, 4 ਤੇ ਆਪਾਂ ਇੱਥੋਂ ਇਸ ਤਰ੍ਹਾਂ ਬਣਾ ਲੈਣਾ, ਲੂਪ ਬਣਾ ਲੈਣੀ ਇੱਕ। ਇੱਕ ਆਪਾਂ ਆਹ ਬਣਾ ਲਈ ਲੂਪ, ਇੱਕ ਆਪਾਂ ਆਹ ਬਣਾ ਲਈ। ਹੁਣ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਹੁਣ ਆਪਾਂ ਫਿਰ ਤੋਂ 1, 2, 3 ਤੇ 4, ਚਾਰ ਧਾਗੇ ਛੱਡ ਕੇ ਆਪਾਂ ਇੱਕ ਲੂਪ ਬਣਾ ਲੈਣੀ ਆ। ਫਿਰ ਆ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਇੱਧਰ ਵੀ 1, 2, 3 ਤੇ 4। ਫਿਰ ਆਪਾਂ ਚਾਰ ਕੁੰਡੇ ਉਲਟੇ ਬਣਾ ਲਾਂਗੇ। ਆਪਾਂ ਚਾਰ ਚਾਰ ਧਾਗੇ ਛੱਡਦੇ ਹੋਏ ਤਾਂ ਆਪਾਂ ਸਾਈਡ ਤੋਂ ਇੱਕ ਲੂਪ ਬਣਾ ਲੈਣੀ ਹੈ, ਅਗਲੇ ਪਾਸੇ ਵੀ ਬਣਾ ਲੈਣੀ ਹੈ, ਇੱਕ ਇੱਧਰ ਵੀ ਬਣਾ ਲੈਣੀ ਹੈ। 1, 2, 3 ਤੇ 4।
ਇਸ ਇਲਾਕੇ 'ਚ ਸ਼ੁਰੂ ਹੋਇਆ ਤਾਂ ਇਸ ਇਲਾਕੇ 'ਚ ਅੰਗਰੇਜ਼ਾਂ ਨੇ ਨਵੀਆਂ ਹੋਰ ਇਮਾਰਤਾਂ ਵੀ ਬਣਾਈਆਂ।
ਹੁਣ ਆਪਾਂ ਆ ਗਏ ਜੀ ਉਲਟੇ ਪਾਸੇ। ਉਲਟੇ ਪਾਸੇ ਆਪਾਂ 4 ਕੁੰਡੇ ਉਲਟੇ ਬਣਾਏ। ਆਹ ਵਾਲਾ ਕੁੰਡਾ ਆਪਾਂ ਤਾਰ ਲੈਣਾ, ਜਿਹੜੀ ਆਪਾਂ ਲੂਪ ਬਣਾਈ ਹੈ ਇੱਧਰੋਂ, ਇਹ ਆਪਾਂ ਇਸ ਤਰ੍ਹਾਂ ਤਾਰ ਲੈਣਾ, 2 ਕੁੰਡੇ ਉਲਟੇ। ਆਹ ਵਾਲਾ ਕੁੰਡਾ ਫਿਰ ਤੋਂ ਆਪਾਂ ਤਾਰ ਲੈਣਾ, 4 ਕੁੰਡੇ ਉਲਟੇ। ਇਹ ਆਪਾਂ ਪੂਰੀ ਸਿਲਾਈ ਉਲਟੀ ਬਣਾਉਣੀ ਹੈ ਤੇ ਜਿਹੜੀ ਆਪਾਂ ਲੂਪ ਬਣਾਈ ਹੈ ਵਿੱਚੋਂ, ਇਹਨੂੰ ਆਪਾਂ ਇਸ ਤਰ੍ਹਾਂ ਤਾਰ ਲੈਣਾ। ਬਾਕੀ ਆਪਾਂ ਸਾਰੇ ਕੁੰਡੇ ਉਲਟੇ ਬਣਾ ਲੈਂਦੇ ਹਾਂ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਫਿਰ ਤੋਂ 4 ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਜਿਹੜੇ 4 ਕੁੰਡੇ ਆ, ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬਣਾ ਦਾਂਗੇ ਇਕੱਠਿਆਂ ਨੂੰ ਇੱਕ ਵਾਰੀ। ਫਿਰ ਆਪਾਂ ਇਹਨਾਂ ਨੂੰ ਤਾਰਨਾ ਨਹੀਂ ਹੈਗਾ ਹਾਲੇ, ਇੱਕ ਵਾਰੀ ਬਣਾ ਲਏ। ਹੁਣ ਆਪਾਂ ਸਿਲਾਈ ਇੱਧਰੋਂ ਦੀ ਪਾ ਕੇ ਦੋ ਵਾਰੀ ਬਣਾ ਲਏ ਜੀ। ਫਿਰ 4 ਕੁੰਡੇ ਉਲਟੇ ਬਣਾ ਲਏ ਆਪਾਂ। ਅਗਲੇ 4 ਕੁੰਡੇ ਵੀ ਆਪਾਂ ਪਹਿਲਾਂ ਇਸ ਤਰ੍ਹਾਂ ਬਣਾ ਲਵਾਂਗੇ, ਫਿਰ ਇੱਧਰੋਂ ਦੀ ਲੂਪ ਸਿਲਾਈ ਪਾ ਕੇ ਤੇ ਇੱਧਰੋਂ ਇੱਕ ਕੁੰਡਾ ਬਣਾ ਲਵਾਂਗੇ।
ਉਲਟੀ ਸਿਲਾਈ ਬਣਾ ਕੇ ਫਿਰ ਆਪਾਂ ਮਿਲਦੇ ਹਾਂ। ਜੇ ਆਪਣਾ ਇੱਕ ਡਿਜ਼ਾਈਨ ਬਣ ਗਿਆ ਤੇ ਹਾਲੇ ਹੀ ਇਹ ਡਿਜ਼ਾਈਨ ਇੱਥੇ ਤੁਸੀਂ ਵੀਡੀਓ ਛੱਡਿਓ ਨਾ। ਹੁਣ ਆਪਾਂ ਤੁਹਾਨੂੰ ਡਿਜ਼ਾਈਨ ਦੁਬਾਰਾ ਦੱਸਦੇ ਹਾਂ। ਹੁਣ ਆਪਾਂ ਇੱਥੇ ਇੱਕ ਕੁੰਡਾ ਉਲਟਾ ਬਣਾਵਾਂਗੇ। ਪਹਿਲਾਂ ਆਪਾਂ 4 ਕੁੰਡੇ ਬਣਾਏ ਸੀ, ਇੱਥੇ ਆਪਾਂ ਇੱਕ ਕੁੰਡਾ ਉਲਟਾ ਬਣਾ, ਇੱਕ ਤਾਰਿਆ, ਇੱਕ ਉਲਟਾ ਬਣਾਇਆ, 2 ਕੁੰਡੇ ਸਿੱਧੇ ਬਣਾਵਾਂਗੇ ਜੀ। ਹੁਣ ਜਿਹੜੇ ਆਪਾਂ ਇੱਕ ਕੁੰਡਾ ਆਹ ਵਾਲਾ ਉਲਟਾ ਹੋ ਗਿਆ, 2 ਕੁੰਡੇ ਆਪਣੇ ਆਹ ਡਿਜ਼ਾਈਨ ਵਾਲੇ ਹੋ ਗਏ। ਹੁਣ ਆਪਾਂ ਆਹ 4 ਕੁੰਡੇ ਉਲਟੇ ਬਣਾਉਣੇ ਆ, 2 ਕੁੰਡੇ ਸਿੱਧੇ। ਐਂਡ ਤੇ ਵੀ ਆਪਣੇ ਕੋਲੇ ਇੱਕ ਕੁੰਡਾ ਉਲਟਾ ਬਣੂਗਾ ਜੀ। ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਡਿਜ਼ਾਈਨ, ਜ਼ਰੂਰ ਟਰਾਈ ਕਰਿਓ। ਆਹ ਲਓ ਜੀ, ਇਸ ਤਰ੍ਹਾਂ ਬਣਿਆ ਡਿਜ਼ਾਈਨ, ਦੇਖੋ ਕਿੰਨਾ ਸੋਹਣਾ ਲੱਗਦਾ ਜੀ। ਤੇ ਆਪਾਂ ਇਸ ਰੰਗ ਤੇ ਵੀ ਬਣਾਇਆ, ਦੇਖੋ ਜੀ, ਕਿਸੇ ਵੀ ਰੰਗ ਤੇ ਬਣਾਓ, ਹਰੇਕ ਰੰਗ ਤੇ ਬਹੁਤ ਸੋਹਣਾ ਬਣ ਕੇ ਆਉਂਦਾ। ਦੇਖੋ ਟਾਈਮ ਵੀ ਨਹੀਂ ਲੱਗਦਾ, ਬਹੁਤ ਜਲਦੀ ਜਲਦੀ ਬਣਦਾ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਵੀ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।